ਅੱਜ ਤੋਂ ਚੌਵੀ ਸਾਲ ਪਹਿਲਾਂ ਯੂ ਐਸ ਏ ਦੇ ਵਿੱਚ ਇੱਕ ਪੰਜਾਬੀ ਔਰਤ ਗੁੰਮ ਹੋ ਜਾਂਦੀ ਆ ਤੇ ਜਿਸ ਦਾ ਅੱਜ ਤੱਕ ਪਤਾ ਨਹੀਂ ਲੱਗ ਸਕਿਆ ਕਿ ਉਹ ਮਰ ਚੁੱਕੀ ਆ ਜਾਂ ਉਹ ਜਿਉਂਦੀ ਆ। ਜੇ ਜਿਉਂਦੀ ਆ ਤਾਂ ਅਸਲ ਦੇ ਵਿੱਚ ਉਹ ਕਿੱਥੇ ਆ। ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਉਹ ਮਰ ਚੁੱਕੀ ਆ, ਪਰ ਸਮੇਂ-ਸਮੇਂ ਤੇ ਇੱਦਾਂ ਦੇ ਸਬੂਤ ਸਾਹਮਣੇ ਆਉਂਦੇ ਰਹੇ ਆ ਕਿ ਉਹ ਹਲੇ ਵੀ ਜਿਉਂਦੀ ਆ। ਅੱਜ ਆਪਾਂ ਗੱਲ ਕਰਨ ਜਾ ਰਹੇ ਆ pushpinder kaur sangha ਦੀ, ਜੋ ਕਿ ਗਿਆਰਾਂ ਫਰਵਰੀ ਦੋ ਹਜ਼ਾਰ ਨੂੰ ਦੁਪਹਿਰੇ ਲਗਭਗ ਗਿਆਰਾਂ ਵੱਜ ਕੇ ਪੰਜਾਹ ਮਿੰਟਾਂ ਤੇ ਆਪਣੇ ਘਰ ਬਾਰਾਂ ਹਜ਼ਾਰ ਬਲਾਕ ਆਫ ਨਾਰਥ ਬੁੱਟੀ ਰੋਡ, ਜੋ ਕਿ ਸੈਕਰਾਮੈਂਟੋ ਤੋਂ ਲਗਭਗ ਸੌ ਕਿਲੋਮੀਟਰ ਦੂਰ ਪੈਂਦਾ ਏ, ਉੱਥੋਂ ਆਪਣੀ ਗੱਡੀ ਚੁੱਕਦੀ ਹੈ ਤੇ ਕਦੇ ਵੀ ਘਰ ਵਾਪਸ ਨਹੀਂ ਆਉਂਦੀ। ਉਹ ਘਰ ਦੇ ਵਿੱਚ ਆਪਣੇ ਚਾਰ ਸਾਲਾਂ ਦਾ ਬੇਟਾ, ਜਿਸ ਦਾ ਨਾਂ ਜੈ ਕਮਲ ਸੀ, ਉਸ ਨੂੰ ਛੱਡ ਜਾਂਦੀ ਹੈ ਤੇ ਉਸ ਦਾ ਪਤਾ ਹੀ ਨਹੀਂ ਲੱਗਦਾ ਕਿ ਆਖਿਰਕਾਰ ਉਹ ਗਈ ਤਾਂ ਗਈ ਕਿੱਧਰ। ਉਸ ਨੂੰ ਬਾਅਦ ਦੇ ਵਿੱਚ ਅੱਜ ਤੱਕ ਕਦੇ ਵੀ ਕਿਸੇ ਨੇ ਨਹੀਂ ਦੇਖਿਆ, ਨਾ ਹੀ ਜਿਉਂਦੀ ਤੇ ਨਾ ਹੀ ਮਰੀ ਹੋਈ। pushpinder kaur sangha ਦੀ ਰਿਪੋਰਟ ਲਗਭਗ ਨੌ ਦਿਨਾਂ ਬਾਅਦ, ਯਾਨੀ ਕਿ ਗਿਆਰਾਂ ਫਰਵਰੀ ਨੂੰ ਉਹ ਗੁੰਮ ਹੁੰਦੀ ਆ ਤੇ ਵੀਹ ਫਰਵਰੀ ਦੋ ਹਜ਼ਾਰ ਨੂੰ ਉਸਦੇ ਘਰ ਵਾਲੇ ਦੁਆਰਾ ਪੁਲਿਸ ਦੇ ਵਿੱਚ ਲਿਖਾ ਦਿੱਤੀ ਜਾਂਦੀ ਹੈ। ਪੁਲਿਸ ਦਾ ਪਹਿਲਾਂ ਹੀ ਸ਼ੱਕ ਘਰ ਵਾਲੇ ਤੇ ਜਾਂਦਾ ਏ, ਕਿਉਂਕਿ ਉਸਨੇ ਇਹ ਰਿਪੋਰਟ ਲਗਭਗ ਨੌ ਦਿਨਾਂ ਬਾਅਦ ਲਿਖਾਈ ਸੀ। ਪਰ ਫਿਰ ਵੀ ਪੁਲਿਸ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਆ। ਤੇਈ ਫਰਵਰੀ ਨੂੰ ਇਹ ਜਾਂਚ ਪੂਰੇ ਵੱਡੇ ਲੈਵਲ ਤੇ ਸ਼ੁਰੂ ਹੋ ਜਾਂਦੀ ਆ। ਲਗਭਗ ਤਿੰਨ ਮਾਰਚ ਨੂੰ pushpinder kaur sangha ਦੀ ਗੱਡੀ ਹੋਟਲ Holiday Inn Emeryville ਦੇ ਵਿੱਚ ਪਾਈ ਜਾਂਦੀ ਹੈ। ਉੱਥੇ ਕੁਝ ਵੀ ਇੱਦਾਂ ਦੇ ਸਬੂਤ ਨਹੀਂ ਮਿਲਦੇ ਕਿ pushpinder kaur sangha ਦੇ ਨਾਲ ਇੱਥੇ ਕੋਈ ਧੱਕਾ ਹੋਇਆ ਹੈ ਤੇ ਨਾ ਹੀ ਉਸਦਾ ਕੋਈ ਡੀ ਐਨ ਏ ਜਾਂ ਕਿਸੇ ਹੋਰ ਦਾ ਡੀ ਐਨ ਏ ਉਸ ਜਗ੍ਹਾ ਦੇ ਉੱਤੇ ਪਾਇਆ ਜਾਂਦਾ ਹੈ। pushpinder kaur sangha ਜੋ ਗੱਡੀ ਚਲਾ ਰਹੀ ਸੀ, ਉਹ ਬਲੈਕ ਰੰਗ ਦੀ ਉੱਨੀ ਸੌ ਸਤਾਨਵੇਂ ਮਾਡਲ ਲੂਮੀਨਾ ਸੀ, ਜਿਸ ਦੀ ਪਲੇਟ ਕੈਲੀਫੋਰਨੀਆ ਨੰਬਰ ਦੀ ਸੀ ਤੇ ਉਸ ਪਲੇਟ ਦਾ ਨੰਬਰ ਚਾਰ ਡੀ ਬੀ ਏ ਪੰਜ ਸੌ ਬਾਈ ਸੀ। ਤੇ pushpinder kaur sangha ਹਜੇ ਕੁਝ ਦਿਨਾਂ ਬਾਅਦ ਹੀ ਯੂ ਐਸ ਏ ਦੀ ਸਿਟੀਜ਼ਨ ਹੋਣ ਵਾਲੀ ਸੀ ਉਸਦੇ ਗੁੰਮ ਹੋਣ ਤੋਂ ਪਹਿਲਾਂ, ਯਾਨੀ ਕਿ ਉਸਨੇ ਗੁੰਮ ਹੋਣ ਤੋਂ ਬਾਅਦ ਆਪਣੀ ਯੂ ਐਸ ਏ ਦੀ ਅਪੁਆਇੰਟਮੈਂਟ ਵੀ ਮਿਸ ਕਰ ਦਿੱਤੀ ਸੀ। ਪਰ pushpinder kaur sangha ਕੌਣ ਸੀ, ਕਿੱਦਾਂ ਉਹ ਇੱਦਾਂ ਗੁੰਮ ਹੋ ਗਈ, ਉਸ ਦੀ ਹੀ ਆਪਾਂ ਗੱਲ ਕਰਨ ਜਾ ਰਹੇ ਹਾਂ। pushpinder kaur sangha ਦਾ ਜਨਮ ਬਾਰਾਂ ਦਸੰਬਰ ਉੱਨੀ ਸੌ ਬਹੱਤਰ ਦੇ ਵਿੱਚ ਰਾਜਸਥਾਨ ਦੇ ਸ਼ਹਿਰ ਗੰਗਾਨਗਰ ਦੇ ਇੱਕ ਪਿੰਡ ਦੇ ਵਿੱਚ ਹੁੰਦਾ ਹੈ। ਉਹ ਪਰਿਵਾਰ ਦੇ ਵਿੱਚ ਦੋ ਭੈਣ ਭਰਾ ਸੀ। ਉਸਦੇ ਛੋਟੇ ਭਰਾ ਦਾ ਨਾਂ ਜਗਮਿੰਦਰ ਹੈ ਤੇ pushpinder kaur sangha ਦਾ ਬਚਪਨ ਦਾ ਨਾਂ ਰੈਂਪੀ ਸੀ। ਜਦੋਂ pushpinder kaur sangha ਅਠਾਰਾਂ ਸਾਲਾਂ ਦੀ ਹੁੰਦੀ ਹੈ ਤੇ ਹਾਲੇ ਉਸਨੇ ਪਲੱਸ ਟੂ ਹੀ ਪਾਸ ਕੀਤੀ ਸੀ, ਤਾਂ ਉਹਨਾਂ ਦੇ ਹੀ ਰਿਸ਼ਤੇਦਾਰ ਵੱਲੋਂ pushpinder kaur sangha ਦੇ ਲਈ ਇੱਕ ਇਨਸਾਨ ਦਾ ਰਿਸ਼ਤਾ ਲੈ ਕੇ ਆਇਆ ਜਾਂਦਾ ਹੈ। ਉਹ ਇਨਸਾਨ ਉਸ ਟਾਈਮ ਯੂ ਐਸ ਏ ਦੇ ਵਿੱਚ ਰਹਿੰਦਾ ਸੀ ਤੇ ਜਿਸ ਕਰਕੇ ਪਰਿਵਾਰ ਇਸ ਰਿਸ਼ਤੇ ਲਈ ਹਾਂ ਕਰ ਦਿੰਦਾ ਹੈ, ਜਿਸ ਦਾ ਕਾਰਨ ਸੀ ਉਸ ਇਨਸਾਨ ਦਾ ਯੂ ਐਸ ਏ ਦੇ ਵਿੱਚ ਹੋਣਾ। ਉਸ ਇਨਸਾਨ ਦਾ ਨਾਂ ਜਗਤਾਰ ਸਿੰਘ ਸੀ ਜੋ ਕਿ ਬਾਅਦ ਦੇ ਵਿੱਚ pushpinder kaur sangha ਦਾ ਘਰ ਵਾਲਾ ਬਣਦਾ ਹੈ। ਤੇ ਇੱਥੇ pushpinder kaur sangha ਦਾ ਭਰਾ ਦਾ ਦੱਸਣਾ ਹੈ ਕਿ ਉਹਨਾਂ ਦਾ ਪਰਿਵਾਰ ਕੋਈ ਵੀ ਜਾਂਚ ਨਹੀਂ ਕਰਦਾ ਕਿ ਜਗਤਾਰ ਸਿੰਘ ਕਿਹੋ ਜਿਹਾ ਇਨਸਾਨ ਹੈ ਤੇ ਜਾਂ ਉਹਨਾਂ ਦਾ ਪਰਿਵਾਰ ਕਿੱਦਾਂ ਦੇ ਲੋਕ ਨੇ। ਤੇ ਲਗਭਗ ਇੱਕ ਮਹੀਨੇ ਦੇ ਵਿੱਚ ਹੀ ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਜਗਤਾਰ ਸਿੰਘ ਦਾ ਪਿਛਲਾ ਪਿੰਡ ਮੋਨਾ ਕਲਾਂ ਹੈ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਸ ਵਿਆਹ ਦੇ ਵਿੱਚ ਜਗਤਾਰ ਸਿੰਘ ਦਾ ਤਾਇਆ ਸ਼ਿੰਗਾਰਾ ਸਿੰਘ, ਉਸ ਦਾ ਭਰਾ ਤੇ ਉਸ ਦੇ ਹੋਰ ਕੁਝ ਰਿਸ਼ਤੇਦਾਰ ਸ਼ਾਮਲ ਹੋਏ ਸੀ। ਪਰ ਇੱਥੇ ਮੈਂ ਇਹ ਗੱਲ ਦੱਸਦਾ ਜਾਵਾਂ, ਜੋ ਕਿ pushpinder kaur sangha ਦੇ ਪਰਿਵਾਰ ਨੇ ਇੱਕ ਇੰਟਰਵਿਊ ਦੇ ਵਿੱਚ ਦੱਸੀ ਆ ਕਿ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਦਾ ਤਾਂ ਪਤਾ ਹੀ ਨਹੀਂ, ਉਹ ਬਸ ਉਹਨਾਂ ਦੇ ਨਾਮਾਂ ਦੇ ਨਾਲ ਹੀ ਜਾਣੂ ਨੇ, ਉਹਨਾਂ ਨੂੰ ਨਹੀਂ ਪਤਾ ਕਿ ਅਸਲ ਦੇ ਵਿੱਚ ਉਹ ਲੋਕ ਕਿੱਥੇ ਰਹਿੰਦੇ ਨੇ ਤੇ ਉਹ ਕਿੱਦਾਂ ਦੇ ਦਿਖਦੇ। ਵਿਆਹ ਤੋਂ ਕੁਝ ਸਮਾਂ ਬਾਅਦ ਹੀ ਜਗਤਾਰ ਵਾਪਸ ਯੂ ਐਸ ਏ ਦੇ ਵਿੱਚ ਚਲਿਆ ਜਾਂਦਾ ਹੈ ਤੇ pushpinder kaur sangha ਆਪਣੇ ਪਿੰਡ ਆ ਕੇ ਰਹਿਣ ਲੱਗਦੀ ਹੈ ਤੇ ਉਹ ਆਪਣੇ ਘਰਦਿਆਂ ਦੀ ਮਨਜ਼ੂਰੀ ਦੇ ਨਾਲ ਆਪਣੀ ਅਗਲੀ ਪੜ੍ਹਾਈ ਸ਼ੁਰੂ ਕਰ ਦਿੰਦੀ ਆ, ਕਿਉਂਕਿ pushpinder kaur sangha ਉਸ ਟਾਈਮ ਤੱਕ ਸਿਰਫ ਪਲੱਸ ਟੂ ਹੀ ਪਾਸ ਸੀ। ਤੇ ਇਸ ਤੋਂ ਬਾਅਦ ਉਹ ਆਪਣੀ ਪੜ੍ਹਾਈ ਕੰਟੀਨਿਊ ਰੱਖਦੀ ਆ ਤੇ ਅਗਲੇ ਦੋ ਸਾਲਾਂ ਤੱਕ, ਯਾਨੀ ਕਿ ਉੱਨੀ ਸੌ ਬਾਨਵੇਂ ਤੋਂ ਉੱਨੀ ਸੌ ਚੁਰਾਨਵੇਂ ਤੱਕ ਜਗਤਾਰ ਸਿੰਘ ਉਸ ਨੂੰ ਪਿੰਡ ਆ ਕੇ ਹੀ ਮਿਲਦਾ ਰਹਿੰਦਾ ਏ। ਉਹ ਇੱਕ ਦੋ ਵਾਰੀ ਪਿੰਡ ਆ ਕੇ ਰਿੰਪੀ ਯਾਨੀ ਕਿ pushpinder kaur sangha ਨੂੰ ਮਿਲਦਾ ਏ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਹੀ ਰਹਿ ਕੇ ਜਾਂਦਾ ਏ। ਆਖਿਰਕਾਰ ਉੱਨੀ ਸੌ ਚੁਰਾਨਵੇਂ ਦੇ ਵਿੱਚ pushpinder kaur sangha U S A ਦੇ ਵਿੱਚ ਪਹੁੰਚ ਜਾਂਦੀ ਹੈ। ਸ਼ੁਰੂ ਦੇ ਵਿੱਚ pushpinder kaur sangha ਦੇ ਲਈ ਸਭ ਕੁਝ ਵਧੀਆ ਰਹਿੰਦਾ ਏ, ਉਸ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿਉਂਕਿ ਉਹ ਆਪਣੇ ਪਿੰਡ ਦੇ ਵਿੱਚੋਂ ਪਹਿਲੀ ਕੁੜੀ ਸੀ ਜੋ ਆਪਣਾ ਪਿੰਡ ਛੱਡ ਕੇ ਕਿਸੇ ਹੋਰ ਵਿਦੇਸ਼ ਦੀ ਧਰਤੀ ਦੇ ਉੱਤੇ ਗਈ ਸੀ। ਪਰ ਹੌਲੀ-ਹੌਲੀ ਉਸ ਨੂੰ ਜ਼ਿੰਦਗੀ ਹਾਰਡ ਲੱਗਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਗਤਾਰ ਸਿੰਘ ਖੇਤਾਂ ਦੇ ਵਿੱਚ ਕੰਮ ਕਰਦਾ ਸੀ ਤੇ ਖੇਤਾਂ ਦੀ ਜ਼ਿੰਦਗੀ ਉਸ ਦੇ ਲਈ ਬਹੁਤ ਹੀ ਜ਼ਿਆਦਾ ਹਾਰਡ ਸੀ। ਤੇ ਆਪਣੇ ਰਾਜਸਥਾਨ ਦੇ ਵਿੱਚ ਰਹਿੰਦੇ ਹੋਏ pushpinder kaur sangha ਨੇ ਕੁਝ ਵੀ ਕੰਮ ਨਹੀਂ ਕੀਤਾ ਸੀ, ਜਿਸ ਕਰਕੇ ਹੌਲੀ-ਹੌਲੀ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ ਏ। ਉਹ ਆਪਸ ਦੇ ਵਿੱਚ ਲੜਨਾ ਸ਼ੁਰੂ ਕਰ ਦਿੰਦੇ ਨੇ। ਪਰ ਦੋ ਸਾਲਾਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਇੱਕ ਪੁੱਤਰ ਜਨਮ ਲੈਂਦਾ ਏ, ਜਿਸ ਦਾ ਨਾਂ ਉਹ ਜੈ ਕਮਲ ਰੱਖਦੇ ਨੇ, ਪਰ ਪਿਆਰ ਦੇ ਨਾਲ ਸਾਰੇ ਉਸ ਨੂੰ ਜੁਝਾਰ ਕਿਹਾ ਕਰਦੇ ਸੀ। ਪਰ ਜੁਝਾਰ ਸਿੰਘ ਦੇ ਜਨਮ ਤੋਂ ਬਾਅਦ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਕਲੇਸ਼ ਨਹੀਂ ਰੁਕਦਾ, ਜਿਸ ਤੋਂ ਬਾਅਦ pushpinder kaur sangha ਜੁਝਾਰ ਨੂੰ ਲੈ ਕੇ ਇੰਡੀਆ ਆ ਜਾਂਦੀ ਆ ਤੇ ਇੱਥੇ ਹੀ ਉਸ ਨੂੰ ਉਹ ਛੱਡ ਜਾਂਦੀ ਆ ਤੇ ਆਪ ਵਾਪਸ ਫਿਰ ਅਮਰੀਕਾ ਚਲੀ ਜਾਂਦੀ ਆ। ਪਰ ਇਹ ਕਲੇਸ਼ ਉਹਨਾਂ ਦਾ ਫਿਰ ਵੀ ਕੰਟੀਨਿਊ ਹੀ ਰਹਿੰਦਾ ਏ। ਇੱਥੇ pushpinder kaur sangha ਦੇ ਭਰਾ ਦਾ ਕਹਿਣਾ ਏ ਕਿ ਜਗਤਾਰ ਸਿੰਘ ਦਾ ਪਰਿਵਾਰ ਪੁਸ਼ਪਿੰਦਰ ਕੌਰ ਦੇ ਨਾਲ ਕੁੱਟਮਾਰ ਕਰਿਆ ਕਰਦਾ ਸੀ, ਉਸ ਦੀਆਂ ਕਾਲਾਂ ਰਿਕਾਰਡ ਕਰਿਆ ਕਰਦਾ ਸੀ ਤੇ ਉਸ ਤੇ ਬਹੁਤ ਸਾਰੇ ਹੋਰ ਵੀ ਇਲਜ਼ਾਮ ਲਾਉਂਦੇ ਰਹਿੰਦੇ ਸੀ ਤੇ ਉਸ ਨੂੰ ਹੋਰ ਵੀ ਬਹੁਤ ਸਾਰੇ ਤਰੀਕਿਆਂ ਦੇ ਨਾਲ ਤੰਗ ਕੀਤਾ ਜਾਂਦਾ ਸੀ। ਪਰ ਆਖਰਕਾਰ ਪੁਸ਼ਪਿੰਦਰ ਕੌਰ ਅਠਾਰਾਂ ਮਹੀਨਿਆਂ ਬਾਅਦ ਫਿਰ ਵਾਪਸ ਇੰਡੀਆ ਆਉਂਦੀ ਆ ਤੇ ਇੱਥੋਂ ਉਹ ਜੈ ਕਮਲ ਯਾਨੀ ਕਿ ਆਪਣੇ ਬੱਚੇ ਨੂੰ ਵਾਪਸ ਲੈ ਕੇ ਅਮਰੀਕਾ ਪਹੁੰਚ ਜਾਂਦੀ ਆ। ਅਮਰੀਕਾ ਦੇ ਵਿੱਚ ਉਹ ਆਪਣੇ ਪਰਿਵਾਰ ਤੋਂ ਇੰਨਾ ਤੰਗ ਆ ਚੁੱਕੀ ਸੀ ਕਿ ਉਹ ਸਿੱਧਾ ਆਪਣੇ ਸਹੁਰੇ ਘਰ ਨਹੀਂ ਜਾਂਦੀ, ਉਹ ਉਹਨਾਂ ਦੇ ਹੀ ਇੱਕ ਦੂਰ ਦੇ ਰਿਸ਼ਤੇਦਾਰ ਦੇ ਘਰ ਰਹਿਣ ਲੱਗਦੀ ਆ, ਜਿਸ ਤੋਂ ਬਾਅਦ ਜਗਤਾਰ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ ਉਸ ਬਾਰੇ ਪਤਾ ਲੱਗਦਾ ਹੈ ਤੇ ਉਹ ਆ ਕੇ ਉਸ ਨੂੰ ਘਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਆ। ਪਰ ਚਾਰ ਪੰਜ ਵੀਕਾਂ ਦੇ ਲਈ pushpinder kaur sangha ਆਪਣੇ ਘਰ ਨਹੀਂ ਜਾਂਦੀ, ਪਰ ਬਾਅਦ ਦੇ ਵਿੱਚ ਉਹ ਖੁਦ ਹੀ ਆਪਣੇ ਸਹੁਰੇ ਘਰ ਦੇ ਵਿੱਚ ਚਲੀ ਜਾਂਦੀ ਹੈ। ਪਰ ਜੇ ਮੈਂ ਇੱਥੇ ਜਗਤਾਰ ਸਿੰਘ ਦੀ ਹੀ ਗੱਲ ਕਰਦਾ ਜਾਵਾਂ ਤਾਂ ਯੂ ਐਸ ਏ ਦੇ ਵਿੱਚ ਜਗਤਾਰ ਸਿੰਘ ਦਾ ਬੈਕਗਰਾਉਂਡ ਵੀ ਕੋਈ ਬਹੁਤਾ ਚੰਗਾ ਨਹੀਂ ਸੀ। ਉਸ ਕੋਲੇ ਕੋਈ ਵੀ ਚੰਗੀ ਜੌਬ ਨਹੀਂ ਸੀ ਤੇ ਨਾ ਹੀ ਉਸਦਾ ਕ੍ਰਿਮੀਨਲ ਰਿਕਾਰਡ ਸਾਫ਼ ਸੀ। ਉਸ 'ਤੇ ਬਹੁਤ ਸਾਰੇ ਕੇਸ ਦਰਜ ਸੀ ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਉਹ ਇੰਡੀਆ ਤੋਂ ਯੂ ਐਸ ਏ ਦੇ ਲਈ ਡਰੱਗ ਵੀ ਸਪਲਾਈ ਕਰਿਆ ਕਰਦਾ ਸੀ। ਤੇ ਇੱਦਾਂ ਕਰਦੇ ਕਰਦੇ ਹੀ ਆਖਰਕਾਰ ਗਿਆਰਾਂ ਫਰਵਰੀ ਦੋ ਹਜ਼ਾਰ ਦਾ ਉਹ ਦਿਨ ਆ ਜਾਂਦਾ ਹੈ ਜੋ ਮੈਂ ਤੁਹਾਨੂੰ ਕਹਾਣੀ ਦੇ ਸ਼ੁਰੂ ਦੇ ਵਿੱਚ ਦੱਸਿਆ ਹੈ ਕਿ ਇਸ ਦਿਨ pushpinder kaur sangha ਘਰ ਤੋਂ ਜਾਣਬੁੱਝ ਕੇ ਗੁੰਮ ਹੋ ਜਾਂਦੀ ਹੈ ਤੇ ਜਾਂ ਫਿਰ ਉਸ ਨੂੰ ਗੁੰਮ ਕਰ ਦਿੱਤਾ ਜਾਂਦਾ ਹੈ। ਉਸ ਦੀ ਗੁਮਾਚਣ ਦੀ ਰਿਪੋਰਟ ਲਗਭਗ ਨੌ ਦਿਨਾਂ ਬਾਅਦ ਜਗਤਾਰ ਸਿੰਘ ਦੁਆਰਾ ਪੁਲਿਸ ਨੂੰ ਲਿਖਾਈ ਜਾਂਦੀ ਹੈ ਤੇ ਸਭ ਤੋਂ ਪਹਿਲਾ ਸ਼ੱਕ ਹੀ ਪੁਲਿਸ ਦਾ ਜਗਤਾਰ ਸਿੰਘ ਦੇ ਉੱਤੇ ਜਾਂਦਾ ਹੈ, ਕਿਉਂਕਿ ਗਿਆਰਾਂ ਫਰਵਰੀ ਨੂੰ pushpinder kaur sangha ਗੁੰਮ ਹੁੰਦੀ ਹੈ ਤੇ ਲਗਭਗ ਵੀਹ ਫਰਵਰੀ ਨੂੰ ਜਗਤਾਰ ਸਿੰਘ ਉਸ ਦੀ ਰਿਪੋਰਟ ਲਿਖਾਉਂਦਾ ਹੈ। U S A the police Jagtar Singh ਤੋਂ ਬਹੁਤ ਸਾਰੀ ਪੁੱਛਗਿੱਛ ਕਰਦੀ ਆ, ਪਰ ਉਹ ਜਗਤਾਰ ਸਿੰਘ ਤੋਂ ਕੁਝ ਵੀ ਇੱਦਾਂ ਦਾ ਨਹੀਂ ਕਢਾ ਪਾਉਂਦੇ ਜਿਸ ਨਾਲ ਉਹਨਾਂ ਨੂੰ ਸ਼ੋਰ ਹੋ ਸਕੇ ਕਿ ਪੁਸ਼ਪਿੰਦਰ ਕੌਰ ਨੂੰ ਗੁੰਮ ਕਰਨ ਦੇ ਪਿੱਛੇ ਜਗਤਾਰ ਸਿੰਘ ਦਾ ਹੱਥ ਹੈ। ਤੇ ਬਾਅਦ ਦੇ ਵਿੱਚ ਪੁਲਿਸ ਹੋਰ ਵੀ ਬਹੁਤ ਸਾਰੀਆਂ ਜਾਂਚਾਂ ਕਰਦੀ ਹੈ ਤੇ ਇੱਥੇ ਹੀ pushpinder kaur sangha ਦੇ ਭਰਾ ਦੁਆਰਾ ਇਹ ਦੱਸਿਆ ਗਿਆ ਕਿ ਉਸ ਟਾਈਮ ਪੁਸ਼ਪਿੰਦਰ ਕੌਰ ਦੇ ਮਾਤਾ-ਪਿਤਾ ਯੂ ਐਸ ਏ ਜਾਣਾ ਚਾਹੁੰਦੇ ਸੀ, ਪਰ ਉਹਨਾਂ ਦਾ ਵੀਜ਼ਾ ਨਹੀਂ ਲੱਗਿਆ। ਉਹਨਾਂ ਦਾ ਵੀਜ਼ਾ ਕਿਸੇ ਰੀਜ਼ਨਾਂ ਕਰਕੇ ਯੂ ਐਸ ਏ the government ਵੱਲੋਂ ਰਿਜੈਕਟ ਕਰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਬਹੁਤ ਸਾਰੀਆਂ ਕਾਲਾਂ ਯੂ ਐਸ ਏ ਤੋਂ ਆਉਂਦੀਆਂ ਰਹੀਆਂ ਤੇ ਉਹ ਬਹੁਤ ਸਾਰੀਆਂ ਚੀਜ਼ਾਂ ਉਸਦੇ ਮਾਤਾ-ਪਿਤਾ ਤੋਂ ਪੁੱਛਦੇ ਵੀ ਰਹੇ, ਪਰ ਉਹਨਾਂ ਦੀ ਇੰਗਲਿਸ਼ ਇੰਨੀ ਚੰਗੀ ਨਾ ਹੋਣ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਕਦੇ ਵੀ ਪਤਾ ਨਹੀਂ ਲੱਗਿਆ, ਕਿਉਂਕਿ ਨਾ ਤਾਂ ਉਹ ਉੱਥੇ ਪਹੁੰਚ ਸਕੇ ਜਿੱਥੇ ਉਹ ਜਾਣ ਸਕਣ ਕਿ ਆਖਰਕਾਰ pushpinder kaur sangha ਦੇ ਨਾਲ ਕੀ ਹੋਇਆ। pushpinder kaur sangha ਦਾ ਕੇਸ ਜਿਸ ਅਫਸਰ ਨੂੰ ਮਿਲਿਆ ਸੀ, ਉਸ ਦੀ ਕੁਝ ਸਮਾਂ ਬਾਅਦ ਹੀ ਕੈਂਸਰ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਇਹ ਕੇਸ ਅੱਜ ਵੀ ਉੱਦਾਂ ਦੀ ਉੱਦਾਂ ਹੀ ਓਪਨ ਹੈ। ਪਰ ਇੱਥੇ ਦੋ ਚੀਜ਼ਾਂ ਨੇ, ਇਹ ਕਿਉਂ ਸ਼ੱਕ ਅੱਜ ਵੀ ਕੀਤਾ ਜਾਂਦਾ ਹੈ ਕਿ pushpinder kaur sangha ਹਲੇ ਵੀ ਜਿਉਂਦੀ ਹੈ।
ਇਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ pushpinder kaur sangha ਆਪਣੇ ਘਰ ਦੇ ਵਿੱਚ ਆਪਣੇ ਬੱਚੇ ਨੂੰ ਛੱਡ ਕੇ ਗਈ ਸੀ। ਇੱਕ ਮਾਂ ਆਪਣੇ ਚਾਰ ਸਾਲਾਂ ਦੇ ਬੱਚੇ ਨੂੰ ਕਦੇ ਵੀ ਇੱਦਾਂ ਛੱਡ ਕੇ ਨਹੀਂ ਜਾਵੇਗੀ। ਤੇ ਦੂਸਰਾ, ਜਿਸ ਹੋਟਲ ਦੇ ਸਾਹਮਣੇ ਉਸ ਦੀ ਗੱਡੀ ਮਿਲੀ ਸੀ ਤਾਂ ਬਹੁਤ ਸਾਰੇ ਲੋਕਾਂ ਦੁਆਰਾ ਇਹ ਸ਼ੱਕ ਕੀਤਾ ਜਾਂਦਾ ਹੈ ਕਿ pushpinder kaur sangha ਨੇ ਇਸ ਹੋਟਲ ਦੇ ਵਿੱਚ ਰੈਸਟ ਕੀਤੀ ਸੀ, ਪਰ ਉੱਥੇ ਉਸ ਦੀਆਂ ਕੋਈ ਵੀ ਡਿਟੇਲਾਂ ਨਹੀਂ ਮਿਲਦੀਆਂ। ਪਰ ਬਾਅਦ ਦੇ ਵਿੱਚ ਉਹ ਕੈਨੇਡਾ ਚਲੀ ਗਈ ਤੇ ਬਹੁਤ ਸਾਰੇ ਲੋਕਾਂ ਦੁਆਰਾ ਸਮੇਂ-ਸਮੇਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ pushpinder kaur sangha ਦੇ ਨਾਲ ਮਿਲਦੀ ਜੁਲਦੀ ਇੱਕ ਔਰਤ ਨੂੰ ਕੈਨੇਡਾ ਦੇ ਵਿੱਚ ਦੇਖਿਆ ਹੈ। ਪੁਲਿਸ ਨੇ ਆਪਣੀ ਜਾਂਚ ਦੀਆਂ ਕੋਈ ਵੀ ਡਿਟੇਲਾਂ ਲੋਕਾਂ ਦੇ ਵਿੱਚ ਸ਼ੇਅਰ ਨਹੀਂ ਕੀਤੀਆਂ, ਪਰ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ pushpinder kaur sangha ਦਾ ਕਿਸੇ ਦੇ ਨਾਲ ਰਿਲੇਸ਼ਨ ਸੀ ਤੇ ਜਿਸ ਕਰਕੇ ਉਹ ਆਪਣੇ ਘਰ ਵਾਲੇ ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕੀ ਸੀ ਤੇ ਉਹ ਅੱਜ ਵੀ ਕੈਨੇਡਾ ਦੇ ਕਿਸੇ ਸ਼ਹਿਰ ਦੇ ਵਿੱਚ ਰਹਿ ਰਹੀ ਹੈ। ਜੇ ਇਸ ਟਾਈਮ pushpinder kaur sangha ਜਿਉਂਦੀ ਹੋਵੇਗੀ ਤਾਂ ਉਸ ਦੀ ਉਮਰ ਲਗਭਗ ਇਕਵੰਜਾ ਸਾਲ ਦੀ ਹੋਵੇਗੀ। ਪਰ ਬਹੁਤੇ ਲੋਕਾਂ ਦਾ ਮੰਨਣਾ ਹੈ ਕਿ pushpinder kaur sangha ਨੂੰ ਕਤਲ ਕਰਕੇ ਉਸ ਦੇ ਘਰ ਵਾਲੇ ਦੁਆਰਾ ਖੇਤਾਂ ਦੇ ਵਿੱਚ ਹੀ ਦੱਬ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਅਕਸਰ ਕਲੇਸ਼ ਰਹਿੰਦਾ ਸੀ ਤੇ ਇਸੇ ਕਲੇਸ਼ ਦੇ ਵਿੱਚੋਂ ਹੀ ਉਸ ਦੀ ਮੌਤ ਦਾ ਕਾਰਨ ਨਿਕਲਿਆ। pushpinder kaur sangha ਦੇ ਗੁਆਚ ਜਾਣ ਤੋਂ ਲਗਭਗ ਤਿੰਨ ਸਾਲਾਂ ਬਾਅਦ ਹੀ ਉਸਦੇ ਘਰ ਵਾਲੇ ਦੁਆਰਾ ਵਿਆਹ ਕਰਵਾ ਲਿਆ ਜਾਂਦਾ ਹੈ, ਪਰ ਇਹ ਵਿਆਹ ਬਹੁਤਾ ਲੰਮਾ ਨਹੀਂ ਚੱਲਦਾ ਤੇ ਸਿਰਫ ਦੋ ਸਾਲਾਂ ਬਾਅਦ ਹੀ ਜਗਤਾਰ ਸਿੰਘ ਦਾ ਡਿਵੋਰਸ ਹੋ ਜਾਂਦਾ ਹੈ। ਜੈ ਕਮਲ ਅੱਜ ਵੀ ਜਗਤਾਰ ਸਿੰਘ ਦੇ ਨਾਲ ਰਹਿ ਰਿਹਾ ਹੈ ਤੇ ਇਸ ਟਾਈਮ ਜੈ ਕਮਲ ਦੀ ਉਮਰ ਲਗਭਗ ਅਠਾਈ ਸਾਲ ਹੈ। ਜੇ ਤੁਹਾਨੂੰ pushpinder kaur sangha ਦੇ ਕੇਸ ਬਾਰੇ ਕੁਝ ਵੀ ਪਤਾ ਹੈ ਤਾਂ ਤੁਸੀਂ ਸਕਰੀਨ ਤੇ ਫਲੈਸ਼ ਹੁੰਦੇ U S A police department ਦੇ ਨੰਬਰਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਬਹੁਤੇ ਲੋਕਾਂ ਦਾ ਮੰਨਣਾ ਹੈ ਕਿ pushpinder kaur sangha ਅੱਜ ਵੀ ਕੈਨੇਡਾ ਦੇ ਕਿਸੇ ਇਲਾਕੇ ਦੇ ਵਿੱਚ ਜਿਉਂਦੀ ਹੈ। ਮਿਲਦੇ ਹਾਂ ਜਲਦੀ ਹੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।